ਸਵੇਰ ਦੇ ਆਏ ਹੋਏ ਸੀ ਭੈਣ ਹੋਰੀ, ਬਾਈ ਹੋਰੀ।
ਚੱਲ ਜਾਓ। ਯਾਰ ਕਰਦਾ ਨਹੀਂ ਸੜਕ ਨੂੰ।
ਕਵੇੜਾ ਹੋ ਜੂ ਸਾਨੂੰ।
ਚੱਲ ਜਾ ਵੜੋ।
ਖੜ ਜਾਓ 2 ਮਿੰਟ ਹੁਣ ਤਾਂ।
ਕਵੇੜਾ ਤਾਂ ਨਹੀਂ ਹੁੰਦਾ ਮਾਸਟਰ ਜੀ ਨਾਲ।
ਚੱਲ ਜੇ ਦੇਖਦੇ ਆ ਬੈਠ ਤਾਂ ਸਹੀ।
ਚੱਲ ਖੜਦੇ ਹੋ ਮੈਂ। ਠੀਕ ਹੈ ਜੀ, ਅਸੀਂ ਤਾਂ ਜਾਂਦੇ ਆਂਗੇ। ਤਰਸੇਮ ਪਹਿਲਾਂ ਕਿਤੇ ਜ਼ਰੂਰੀ ਕੰਮ ਗਿਆ ਹੋਇਆ ਤੇ ਵਲੌਗ ਇਹਨੇ ਲੇਟ ਸ਼ੁਰੂ ਕਰਿਆ।
ਠੀਕ ਆ, ਬਲੱਡ ਦੇ ਟੈਨਸ਼ਨ ਚ ਦੀ।
ਟੈਨਸ਼ਨ ਸੀ ਸਵੇਰ ਦੇ, ਹੋ ਗਿਆ ਕੰਮ ਨਿਬੜ ਗਿਆ।
ਚੱਲ ਹਾਂ ਠੀਕ ਹੈ, ਚਲੋ ਮੈਂ ਆਉਣਾ।
ਆ ਜਾਓ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਤੇ ਸਾਂ ਟਾਈਮ ਆ ਜਿਹੜਾ 7 ਵਜੇ, 6:45 ਵਜੇ ਦਾ ਹੋ ਗਿਆ, 6:30 ਵਜੇ ਦਾ। ਤੇ ਜਿਹੜਾ ਮੌਸਮ ਹੈ, ਮੌਸਮ ਪੂਰਾ ਸੁਹਾਵਣਾ ਹੋ ਤੱਕ, ਹਨੇਰੀ ਆ ਚੁੱਕੀ ਹੈ। ਤੇ ਇੱਧਰ ਬਾਜਰਾ ਵੱਢੀ ਤਾਏ ਹੋਰੀ ਦੇਖੋ ਤੇ ਗੱਲਬਾਤ ਐਂਡ ਹੈ। ਦੋ ਚਾਰ ਗੱਲਾਂ ਕਰਨੀਆਂ ਤੇ YouTube ਵਾਲੇ ਬਾਈ ਕੁਛ ਜਿਹੜੇ ਆਪਣੇ ਦਰਸ਼ਕ ਨੇ, ਦੇਖਦੇ ਨੇ ਆਪਾਂ ਨੂੰ, ਵੀਵਰ ਕਹਿ ਦਿੰਦੇ ਆ, ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਦੇਖਣ ਵਾਲਿਆਂ ਦਾ ਬਹੁਤ ਬਹੁਤ thank you. ਤੇ ਪਹਿਲੀ ਗੱਲ ਤਾਂ ਬਾਈ ਵਾਲਪੇਪਰ ਬਾਰੇ ਕਈ ਵਾਰੀ ਸਵਾਲ ਆ ਚੁੱਕੇ ਨੇ, ਮੈਨੂੰ ਟਾਈਮ ਨਹੀਂ ਲੱਗਿਆ ਗੱਲ ਕਰਨ ਦਾ। ਇਦੋਂ ਪਹਿਲਾਂ ਕਣਕ ਹਾੜੀ ਵੱਢਦੇ ਸੀ ਤੇ ਫਿਰ ਹੋਰ ਕੰਮਾਂ 'ਚ ਉਲਝ ਗਏ, ਤੇ ਹੁਣ ਜੀਰੀ ਬੀਜਣ ਦਾ ਟਾਈਮ ਆਇਆ, ਆਪਾਂ ਜੀਰੀ ਬੀਜ ਰਿਹਾਂਗੇ ਸਿੱਧੀ ਬਿਜਾਈ DSR। ਤੇ ਜਿਹੜਾ ਵਾਲਪੇਪਰ ਆ ਬਾਈ, ਜਿਹੜੀਆਂ ਵਾਲਪੇਪਰ ਜਿਹਨਾਂ ਕੋਲੇ ਆਪਾਂ ਵੱਡੇ ਉਹ ਬਣਾਉਣੇ ਆ ਨਾ ਮਸ਼ਹੂਰੀ ਵਾਲੇ ਪੇਪਰ, ਉਹੀ ਵਾਲਪੇਪਰ ਲਾਉਂਦੇ ਨੇ। ਤੇ ਉਹਨਾਂ ਨੂੰ ਕਮਰੇ ਦਾ ਸਾਈਜ਼ ਮਿਣ ਕੇ ਬਣਾਉਣਾ ਪੈਂਦਾ ਤੇ ਉਹਨਾਂ ਨਾਲ ਸਾਈ ਕਰਨੀ ਪੈਂਦੀ ਹੈ ਕਿੰਨੇ ਰੁਪਈਏ ਸਕੁਏਅਰ ਫੁੱਟ ਵਾਲਾ ਬਣਾਉਣਾ। 10, 15, 17, 18, 20 ਤੱਕ ਪਿਆ ਬਾਈ ਇਹ, 22 ਤੱਕ। ਸਾਡੇ ਵਾਲਪੇਪਰ ਲਾਏ ਨੂੰ ਹੋਏ ਨੇ ਪੰਜਵਾਂ ਛੇਵਾਂ ਸਾਲ ਲੱਗ ਗਿਆ, ਸਾਡੇ ਟਾਈਮ ਬਹੁਤ ਹੋ ਗਿਆ ਬਾਈ ਲੱਗੇ। ਤੇ ਬਹੁਤ ਵਧੀਆ ਲੱਗਾ, ਸਾਡੇ ਕਿਤੋਂ ਖਰਾਬ ਨਹੀਂ ਤੱਕ। 10-12 ਸਾਲ ਇਹਨੂੰ ਕੁਛ ਨਹੀਂ। ਉਦੋਂ ਸਾਡਾ ਤਿੰਨ ਕਮਰੇ, ਸਾਡੇ ਕਮਰੇ ਬਹੁਤ ਵੱਡੇ ਨੇ ਬਾਈ, ਤਿੰਨ ਕਮਰਿਆਂ ਤੇ ਲੱਗਿਆ ਸੀਗਾ 33,000 ਰੁਪਇਆ। ਹਾਂ, 33,000 ਰੁਪਇਆ ਲੱਗਿਆ ਸੀ। ਤੇ ਮਾੜੇ ਮੋਟੇ ਹੋਰ ਉੱਪਰ ਖਰਚੇ ਆ ਜਾਂਦੇ, ਉਹ ਆਪਾਂ ਗੋਲਦੇ ਨਹੀਂ ਹੁੰਦੇ। ਮੇਨ 33,000 ਰੁਪਇਆ ਦਿੱਤਾ ਸੀ ਆਪਾਂ ਨੇ ਵਾਲਪੇਪਰ ਵਾਲੇ ਨੂੰ। ਤੇ ਦੂਜਾ ਨੰਬਰ ਪੁੱਛਦੇ ਸੀ ਕਈ ਭਾਈ ਤੁਹਾਡੇ ਮੋਟਰਾਂ ਕਿੰਨੀਆਂ ਲੱਗੀਆਂ, ਜ਼ਮੀਨ ਕਿੰਨੀ ਹੈ। ਸਾਡੇ ਕੋਲ ਘਰੇਲੂ ਜ਼ਮੀਨ 7-8 ਕਿੱਲੇ ਵਾਹਣ ਦੇ ਨੇ ਬਾਈ, ਉਹ ਸਾਡੇ ਨੇ ਜਿੱਥੇ ਬੈਠੇ ਆਪਾਂ ਇਹੀ ਜ਼ਮੀਨ ਆਪਣੇ ਕੋਲੇ। ਤੇ ਇੱਥੇ ਦੋ ਮੋਟਰਾਂ ਲੱਗੀਆਂ ਨੇ, ਸਾਰਾ ਸਾਧਨ ਆਪਣੇ ਕੋਲੇ, ਵਧੀਆ ਟਾਈਮ ਪਾਸ ਕਰਦੇ। ਸਾਰੀਆਂ ਮੈਂ ਆਪਾਂ ਦੱਸ ਦਈਏ। ਤੇ ਵੀਡੀਓ ਬਣਾਉਣ ਦਾ ਜਦੋਂ ਵੀ ਟਾਈਮ ਲੱਗਦਾ, ਸਵੇਰੇ ਮੈਂ ਸੁਬਾਹ ਤੋਂ ਲੱਗ ਜਾਂਦਾ, ਕਿਤੇ ਮਿੰਟ ਕੇ 2 ਮਿੰਟ। ਤੇ ਅੱਜ ਥੋੜ੍ਹਾ ਮੈਂ ਟੈਨਸ਼ਨ ਸੀ ਕਿਸੇ ਗੱਲ ਤੋਂ, ਤੇ ਹੁਣ ਮਾੜਾ ਜਿਹਾ ਮਨ ਠੀਕ ਹੋਇਆ ਗਾ, ਉਹ ਵੀ ਤੁਹਾਨੂੰ ਦੱਸੂਗਾ ਵਿਹਲੇ ਟਾਈਮ 'ਤੇ ਕਿਤੇ, ਹਜੇ ਮਾੜਾ ਜਿਹਾ ਚੱਲੀ ਜਾਂਦਾ ਕੰਮ। ਉਹਦੇ ਕਾਰਨ ਮੈਂ ਮਨ ਸਾਈਡ ਦੀ ਮੈਂ ਜਿਉਂ ਆਇਆ ਕਿਸੇ ਨਾਲ ਰੌਲੇ 'ਚ ਵਗ ਗਿਆ, ਪਹਿਲਾਂ ਕਿਸੇ ਦਾ ਸਮਝੌਤਾ ਕਰਾਉਣ, ਸਮਝੌਤਾ ਕਰਾ ਕੇ ਆਇਆ ਤੇ ਫਿਰ ਮੈਂ ਘਰੇ ਹੀ ਪਿਆ ਰਿਹਾ। ਖੇਤ ਵੀ ਜੋਤ ਸੀਗਾ, ਅੱਜ ਛੁੱਟੀ ਸੀ ਜੋਤ ਨੂੰ।
ਤੇ ਥੋੜ੍ਹਾ ਸਾਡਾ ਕਿਸੇ ਨਾਲ ਉਹੀ ਸੀਗਾ ਮਾੜਾ ਮੋਟਾ ਝਗੜਾ ਜ਼ਮੀਨ ਜਾਇਦਾਦ ਦਾ, ਉਹਦੇ ਕਰਕੇ ਅਸੀਂ ਉਲਝੇ ਜਿਹੇ ਹੋਏ ਥੋੜ੍ਹੇ। ਉੱਧਰ ਮੈਂ ਘਰੇ ਪਿਆ ਸੀ ਟੈਨਸ਼ਨ 'ਚ, ਤੇ ਹੁਣ ਮਾੜਾ ਜਿਹਾ ਮਨ ਖੁਸ਼ ਹੋਇਆ, ਹੁਣ ਵੀ ਬਾਹਰੇ ਆਇਆ। ਹੁਣ ਆਪਣੇ ਬਾਈ ਦੇ ਤਾਇਆ ਆਏ ਹੋਏ ਸੀ ਅੱਜ ਦਿਹਾੜੀ 'ਤੇ, ਲੇਬਰ ਦੇ ਤੌਰ 'ਤੇ। ਅੱਜ ਵੱਟਾਂ ਵੁੱਟਾਂ ਘੜੀਆਂ ਨੇ, ਜੀਰੀ ਬੀਜਣੀ ਆ। ਅੱਜ ਮੈਂ ਇਹਨਾਂ ਕੋਲੇ ਵੀ ਨਹੀਂ ਖੇਤ ਆਇਆ, ਬਸ ਯਾਰ ਮਨ ਦੇ ਉਦਾਸ ਮਨ ਸੀ ਅੱਜ ਪੂਰਾ। ਤੇ ਹੁਣ ਠੀਕ ਆ, ਚਲੋ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਸੁੱਧ ਹੋ ਗਿਆ, ਅੱਧਾ ਕੁ ਅੱਧਾ ਕੁ ਬਸ ਹੋ ਜੂਗਾ, ਥੋੜ੍ਹਾ ਹੋ ਜਾਣਾ ਚੱਕਰ ਬਣ ਜਾਣਾ ਸੀ। ਤੇ ਹੁਣ ਜੀ ਲੱਗਿਆ ਤੇ ਹੁਣ ਤਾਇਆ ਜੀ ਉਹਦੇ ਕੋਲ ਚੌੜ ਕਰਦੇ ਸੀ, 2 ਮਿੰਟ ਗੱਲਾਂ ਕਰਦੇ ਮੈਂ ਕਿਹਾ। ਤੇ ਚਲੋ ਜ਼ਿੰਦਗੀ 'ਚ ਵਾਧੇ ਘਾਟੇ ਆਉਂਦੇ ਰਹਿੰਦੇ ਨੇ, ਫਿਰ ਵੀ ਚੱਲੀ ਜਾਂਦਾ ਕੰਮ। ਤੇ ਵਧੀਆ ਖੇਤੀਬਾੜੀ ਕਰਦੇ ਆ ਬਾਈ, ਵਧੀਆ ਮਿਹਨਤ ਕਰਦੇ ਆ। ਮੱਕੀ ਦੀ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ ਫਸਲ, ਮੱਕੀ 'ਤੇ ਕਰਾਂਗੇ ਕੱਲ੍ਹ ਨੂੰ ਸਪਰੇਅ ਥੱਲਾ ਤੇ ਹੋਰ ਕੰਮ ਕਰਾਂਗੇ। ਕੱਲ੍ਹ ਨੂੰ ਆਪਾਂ 1509 ਬੀਜ ਦੇਣੀ ਆ, ਜਿਹੜੀ ਕਿ ਅਕਤੂਬਰ ਸਤੰਬਰ 'ਚ ਵੱਢੀ ਜਾਂਦੀ ਆ ਬਾਈ। ਉਹਦੇ ਨਾਲ ਮੱਕੀ ਬੀਜ ਜਾਂਦੀ ਆ, ਮੱਕੀ ਤੋਂ ਬਾਅਦ ਕਣਕ ਬੀਜ ਜਾਂਦੀ ਆ। ਬਹੁਤ ਵਧੀਆ ਫਸਲ ਹੋ ਜਾਂਦੀ ਹੈਗੀ। 1509 ਗੇਤੀ ਮਹਿੰਗੀ ਵਿਕ ਜਾਂਦੀ 3400-3500 ਨੂੰ। ਤਾਂ ਰੇਹੜੀ ਮੰਗਾ ਲੈ ਤੂੰ, ਰੇਹੜੀ ਹੈਗੀ ਆ?
ਖੜੀ ਆ ਬਾਪੂ। ਆ ਬਾਪੂ ਆਪਣੇ ਜੰਮੇ ਨੇ ਜਿਹੜੇ
ਠੀਕ ਆ, ਉਹਨਾਂ ਨੂੰ ਕਹਿੰਦਾ ਵੱਢ ਕੇ ਲੈ ਜਾਣਾ, ਸੌਖਾ ਰਹਿਣਾ ਤੂੰ।
ਵੱਢ ਕੇ ਆਪਣੇ ਉਸ ਤੋਂ ਹੁਣ ਇਹਨਾਂ ਦਾ ਕੀ ਮੱਥਾ ਮਾਰੀ।
ਤਾਏ ਨੇ ਕੱਖ ਲਿਆਣੇ, ਨਾਲੇ ਆਪਣੇ ਵੱਢੇ ਨੇ ਬਾਈ, ਤੇ ਤਾਏ ਨਾਲੇ ਆਪਦੀ ਮੱਝ ਨੂੰ ਲਿਆਣੇ ਵਿਚਾਰੇ ਨੇ।
ਉੱਥੇ ਲੈਟ ਹੋਈ ਕਰ ਲਾਂਗੇ, ਨਹੀਂ
ਠੀਕ ਹੈ, ਲਾਈਟ ਤਾਂ ਭੱਜ ਗਈ ਹਨੇਰੀ ਨਾਲ।
ਬਸ ਫਿਰ ਫੇਰ ਕਰ ਲਾਂਗੇ ਫੇਰ।
ਹਾਂ, ਹਨੇਰੀ ਨਾਲ ਭੱਜ। ਚਲੋ ਵੀਰੇ, ਤੁਹਾਨੂੰ ਦਿਖਾਉਂਦੇ ਅੱਗੇ ਵੀਡੀਓ, ਤੇ ਬਣੇ ਰਹੋ ਵੀਡੀਓ ਐਂਡ ਤੱਕ। ਤੇ ਬਾਈ ਬਣੇ ਕਮੈਂਟ ਕਰਿਓ, ਲਾਈਕ ਸ਼ੇਅਰ ਕਰਿਓ, ਵਧੀਆ ਕਮੈਂਟ ਕਰਿਓ। ਤੇ ਅੱਗੇ ਮਾੜੀ ਜਿਹੜੀ ਵੀਡੀਓ ਹੈਗੀ ਆ 5-7 ਮਿੰਟਾਂ ਦੀ ਸਾਰੀ ਦੇਖਿਓ। ਤੇ ਗੱਲਾਂ ਬਾਤਾਂ ਬਾਈ ਹੁੰਦੀਆਂ, ਤੁਹਾਨੂੰ ਦੱਸਿਆ ਵੀ ਅੱਜ ਮਾੜਾ ਮਨ ਹੁਣ ਖੁਸ਼ ਹੋਇਆ। ਤੇ ਆ ਵਿੱਚ ਤਾਏ ਹੋਰਾਂ ਲਾਈਨ ਜੀ ਤੋੜਤੀ, ਥੋੜ੍ਹਾ ਗੱਲਾਂ ਉੱਧਰ ਪੈ ਗਿਆ ਸੀ। ਤੇ ਜ਼ਿੰਦਗੀ ਦਾ ਸਫ਼ਰ ਆ ਬਾਈ, ਹਿਸਾਬ ਨਾਲ ਚੱਲੀ ਜਾਵੇ, ਵਾਧੇ ਘਾਟੇ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ। ਪਰ ਜਿਹੜਾ ਮੇਰਾ ਮਕਸਦ ਸੀ ਅੱਜ, ਉਹ ਕੁਛ ਪਰਸੈਂਟ ਕਾਮਯਾਬ ਹੋ ਗਿਆ, ਤੇ ਕੁਛ ਵਾਹਿਗੁਰੂ ਭਲੀ ਕਰੂ, ਠੀਕ ਹੋ ਜੂ। ਬਾਬਾ ਸਮਾਧ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਹਿਗੁਰੂ ਦੀ ਕਿਰਪਾ ਕਰਨਗੇ, ਉਹ ਵੀ ਠੀਕ ਹੋ ਜੂ ਜਲਦੀ। ਤੇ ਹੁਣ ਮਾੜਾ ਜਿਹਾ ਮਨ ਲੱਗਿਆ ਆਪਦਾ। ਤੇ ਮੈਨੂੰ ਟੈਨਸ਼ਨ ਹੋਏ ਨਹੀਂ ਯਾਰ ਬਾਈ, ਮੈਂ ਬੰਦਾ ਥੋੜ੍ਹਾ ਇਮਾਨਦਾਰੀ ਨਾਲ ਕੰਮ ਕਰਨ ਵਾਲਾ, ਜਦੋਂ ਮੇਰੇ ਨਾਲ ਕੋਈ ਧੱਕਾ ਜਿਹਾ ਕਰੇ ਮੈਥੋਂ ਝੱਲਣਾ ਮੈਨੂੰ ਬਹੁਤ ਔਖਾ ਹੋ ਜਾਂਦਾ। ਮੈਂ ਕਿਸੇ ਨਾਲ ਨਾ ਠੱਗੀ ਠੋਰੀ ਕਰਾਂ, ਆਪਣਾ ਸੁਭਾਅ ਹੋਰ ਹਿਸਾਬ। ਹਾਂਜੀ ਬਾਈ ਜੀ, ਹਰਿਆਲੀ ਤੋਂ ਤੁਸੀਂ ਦੇਖ ਹੀ ਲਿਆ ਹੋਣਾ, ਜਿਹੜਾ ਟਾਈਮ ਹੈ 6:30 ਵਜੇ ਦਾ। 6:30 ਵਜੇ ਦਾ ਪੂਰੀ ਹਨੇਰੀ ਆ ਚੁੱਕੀ ਹੈ। ਦਿਨ ਸ਼ੁੱਕਰਵਾਰ, ਸਮਾਂ 6:30 ਵਜੇ, ਤਰੀਕ 11 ਹੋ ਗਈ ਅੱਜ ਨਾ, 11 ਹੀ ਹੈ। ਬਾਬਾ ਕਹਿੰਦਾ ਸਾਨੂੰ ਕੀ ਪਤਾ ਹੈ, ਨਾਲੇ ਲੱਗਦਾ ਮੈਂ ਇਸ ਨੂੰ ਕੱਖ ਪਾਉਣੇ ਨੇ ਤਾਜ਼ੇ ਹਰਾ ਭਾਲਦਾ, ਨਾਲੇ ਹੁਣ ਔਖਾ ਹੁੰਦਾ ਤੂੰ ਸੱਪ ਕੱਢੇਗਾ, ਤੂੰ ਏਦਾਂ ਨਹੀਂ ਲੋਟ ਆਉਣਾ। ਬੁੱਢੇ ਚ ਆ ਕੇ ਇੱਧਰ ਤੇਰੀ ਵੀਡੀਓ ਪੈ ਰਹੀ ਹੈ ਨੈੱਟ ਤੇ।
ਵੀਡੀਓ ਫਿਰ ਸਾਡੇ
ਠੀਕ ਹੈ, ਠੀਕ ਹੈ।
ਜਦੋਂ ਦਵਾਵਾਂ
ਕਿਵੇਂ ਤਾਂ ਬਾਜਰਾ ਦੱਸ।
12 ਇੱਕ ਨੰਬਰ ਆ,
ਦੇਖੋ ਬਾਈ ਆਪਣਾ ਬਾਜਰਾ।
12 ਬਹੁਤ ਵਧੀਆ ਹੈਗਾ, ਵਧੀਆ ਬਾਜਰਾ 12 ਇੱਕ ਨੰਬਰ ਆ, ਕੱਚਾ ਬਾਜਰਾ ਹੈਗਾ।
ਤੇ ਬਾਈ ਜੀ ਬਾਦਲ ਲਵਾਉਂਦੇ ਨੇ, ਬਾਬਾ ਜੀ ਹੁੰਦੇ ਨੇ ਆਪਣੇ, ਇੱਕ ਬਾਈ ਆ ਕੱਲ ਨੂੰ ਵੀ ਉਰੀ ਨੇ, ਬਾਹਲਾ ਜੀ ਲਵਾਉਂਦੇ ਨੇ ਖੇਤ।
ਖਾਂਦੀਆਂ ਬਹੁਤ ਨੇ ਇਹਨੂੰ ਬਾਜਰੇ ਨੂੰ, ਕੱਚਾ ਬਾਜਰਾ ਹੈਗਾ।
ਹਾਂ,
ਤਾਂ ਮੈਂ ਇੱਥੋਂ ਰੋਡ ਆਉਂਦੇ ਨੇ ਇਹਨੂੰ ਤਾਂ।
70 ਸਾਲ ਦਾ ਹੋ ਗਿਆ ਬਾਬਾ, ਕਹਿੰਦਾ ਮੈਂ ਕੰਮ ਨਹੀਂ ਛੱਡਿਆ।
ਹਾਂ, ਕੰਮ ਕਰਦਾ ਨਹੀਂ ਹੈਗਾ ਬਾਬਾ।
ਬਾਬਾ ਕੱਲ ਨੂੰ ਤੇਰਾ ਵਾਹਣ ਵੀ ਬਾਹਰ ਹੀ ਹੋ ਰਿਹਾ। ਉੱਥੇ ਵਾਲੀ ਮੱਕੀ ਰਿਆਉਣ ਲੱਗ ਗਈ,
ਉਹ ਤਾਂ ਹੋਊ ਪਤਾ ਕਿ
ਜਵਾਖ ਦੀ ਬੀਜ ਕੇ ਆਏ ਤੀ।
ਆਹੋ ਜਾਣ ਦਾ
ਤੇ ਬਾਜਰਾ ਆਪਣਾ ਡਿੱਗ ਨਾ ਪਵੇ ਨੇਰੀ ਨਾਲ ਹਨਾ, ਹੁਣ ਡਿੱਕੇ ਨਾ ਪੱਟੀ ਮੇਸ ਹੋਏ ਨੇਰੀ ਯਾਰ।
ਇਹਦਾ ਗੰਨੇ ਨੇ
ਤੇ ਨੇਰੀ ਉਹ ਫਿਰਦੇ ਨੇ ਬਾਈ ਰਾਜਸਥਾਨ ਵਾਲੇ ਗਾਈਆਂ ਵਾਲੇ, ਬਹੁਤ ਗਾਈਆਂ ਨੇ ਗਿਆ, 250-300 ਗਾਈਆਂ ਉਹਨਾਂ ਕੋਲੇ। ਦੇਖ ਲਓ, ਦੇਖੋ ਬਾਈ ਮੱਕੀ ਆਪਣੀ ਮਾਰਦੀ ਆ ਪੂਰੇ ਹਰੇ ਬਾਈ। ਬਰਸੀਮ ਦੀ ਉਮਰ ਲੰਘ ਚੁੱਕੀ ਆ, ਫੁੱਲਾਂ ਤੇ ਆ ਚੁੱਕਿਆ, ਬਸ ਇਹਨੂੰ ਬਾਹਰ ਆ ਬਾਹਰ ਨੂੰ। ਤੇ 2 ਦਿਨਾਂ ਬਾਅਦ ਵੀਡੀਓ ਦਾ ਟਾਈਮ ਬਾਈ ਘੱਟ ਲੱਗਦਾ, ਤੇ ਤੁਹਾਨੂੰ ਆਪਣੇ ਚੌਲੇ ਫਲੀਆਂ ਦਿਖਾ ਦਈਏ ਕਿਰਾ। ਸਬਜ਼ੀ ਆਪਣੇ ਲੱਗਣ ਲੱਗ ਗਈ, ਉਤਰਨ ਲੱਗ ਗਈ ਹੁਣ। ਪੇਠਾ, ਕੱਦੂ, ਚੌਲੇ ਫਲੀਆਂ, ਚੌਲੇ ਫਲੀਆਂ ਦਾ ਬਹੁਤ ਲੱਗਣ ਲੱਗ ਗਈ। ਤੇ ਹਰੀਆਂ ਮਿਰਚਾਂ ਦੇਖੋ ਬਾਈ, ਚੌਲੇ ਫਲੀਆਂ ਲੱਗੀਆਂ ਹੋਈਆਂ, ਫੁੱਲ ਨੇ, ਕੱਚੀਆਂ ਕੱਚੀਆਂ ਖਾਣ ਦਾ ਵੀ ਸਵਾਦ ਆ ਜਾਂਦਾ, ਭਰਿਆ ਪਿਆ ਫਲ ਨਾਲ। ਉਧਰ ਪੇਠੇ ਲੱਗੇ ਪਏ ਨੇ ਤੇ ਇੱਧਰ ਲੱਗੇ ਪਏ ਨੇ ਖੀਰੇ, ਤੇ ਆਹ ਬੇਲਾਂ ਨੇ ਤਰ੍ਹਾਂ ਦੀਆਂ। ਤੇ ਤੁਹਾਨੂੰ ਖੀਰੇ ਵੀ ਦਿਖਾ ਰਹੀ ਹੈ। ਸਤਨਾਮ ਵਾਹਿਗੁਰੂ ਵਾਹਿਗੁਰੂ। ਤਿਲਕ ਦੀ ਪੈਰ ਓਏ, ਥੋੜਾ ਗਿੱਲਾ ਵਾ ਹਨਾ। ਖੀਰੇ ਤੋੜ ਕੇ ਲੈ ਗਿਆ ਜਵਾਕ, ਮਾਈ ਬੀਬੀ ਨੇ ਤੋੜ ਕੇ ਲਿਆ। ਚੌਲੇ ਫਲੀਆਂ ਦੇਖੋ ਕਿਵੇਂ ਗੁੱਸਿਆਂ 'ਚ ਲੱਗੀਆਂ ਨੇ। ਤੇ ਖੀਰੇ ਲੈ ਕੇ ਤੋੜ ਕੇ ਅੱਜ ਤੋਂ ਆਏ ਦੇ ਮੱਧੇ ਪਿਆਰੇ, ਪਹਿਲਾਂ ਲੈ ਕੇ ਤੋੜ ਕੇ। ਅੱਜ ਭੈਣ ਹੋਰੀ ਆਏ ਸੀ, ਉਹਨਾਂ ਨੂੰ ਉਹ ਕਰਿਆ ਬੇਲਾਂ ਕਰਿਆ ਬਾਈ, ਬਹੁਤ ਮੱਲੀਆਂ ਨੇ ਪੂਰੇ ਪੇਠਿਆਂ ਨੇ ਚੱਕੇ ਨੇ ਫੁੱਲ। ਸੇਬ ਘਟੋਰਿਆ ਬਾਜਰਾ ਇੱਧਰ ਲੈ ਸੇਬ ਕਾ ਤੈਨੂੰ ਦਿਖਾਤਾ ਕੈਨੇਡਾ ਅਮਰੀਕਾ ਸਾਰੇ। ਹਾਂ
ਬਾਜਰਾ ਬਹੁਤ ਵਧੀਆ ਹੈਗਾ, ਚੌਲੇ ਬਹੁਤ ਨੇ ਬਾਈ ਦੇ, ਸਬਜ਼ੀ ਬਹੁਤ ਘੈਂਟ ਹੈਗੀ, ਸਬਜ਼ੀ ਪੂਰੀ ਹੈਗੀ।
ਠੀਕ ਹੈ, ਠੀਕ ਹੈ। ਕੱਲ ਨੂੰ ਵੀ ਸੇਬ ਖਾਊ ਆਪਣੇ ਨਾਲ ਕਰਾਊ ਮੱਕੀ ਦੇ ਸਪਰੇਅ, ਹੋਰ ਕੰਮ ਕਰਾਂਗੇ ਬਾਈ।
ਹਾਂ ਹਾਂ।
ਤੇ ਹੁਣ ਆਪਾਂ ਕਰਦੇ ਆਂ ਬਹਿ ਕੇ 2 ਮਿੰਟ ਗੱਲਾਂ ਬਾਈ, ਚਲੋ ਮਿਲਦੇ।